SAT SHREE AAKAL ji, welcome ਕਰਦੇ ਹਾਂ Kasidakari Designer Studio ਤੇ ਹੋਪਫੁਲੀ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਅੱਜ ਆਪਾਂ ਬਹੁਤ ਸੋਹਣਾ ਤੁਹਾਡੇ ਲਈ ਸੂਟ ਲੈ ਕੇ ਆਏ ਆਂਗੇ। ਇਹ ਸੂਟ ਆ ਜਿਹੜਾ ਫੈਬਰਿਕ ਆ ਜੀ, ਉਹ ਟਸਰ ਸਿਲਕ ਦੇ ਉੱਪਰ ਫੈਬਰਿਕ ਆ। ਕਲਰ ਆ ਜਿਹੜਾ ਉਹ ਮਹਿੰਦੀ ਨਿਓਨ ਕਲਰ ਜਾਗਾ, ਬਹੁਤ ਸੋਹਣਾ ਐਲੀਗੈਂਟ ਕਲਰ ਹੈਗਾ। ਤੇ ਜਿਹੜਾ ਫੈਬਰਿਕ ਆ ਜੀ, ਉਹ ਵੀ ਬਹੁਤ ਜ਼ਿਆਦਾ ਪਿਓਰ ਕੁਆਲਿਟੀ ਦਾ ਵਧੀਆ ਵਾਲਾ ਫੈਬਰਿਕ ਹੈਗਾ। ਤੇ ਇਹ ਲਾਈਨਿੰਗ ਤੋਂ ਬਿਨਾ ਨਹੀਂ ਬਣੇਗਾ ਸੂਟ, ਕਿਉਂਕਿ ਇਹਦੀ ਜਿਹੜੀ ਕੁਆਲਿਟੀ ਹੁੰਦੀ ਆ ਉਹ ਇੰਨੀ ਸੁਪੀਰੀਅਰ ਹੁੰਦੀ ਆ ਜਿਹੜੀ ਕਿ ਲਾਈਨਿੰਗ ਤੋਂ ਬਿਨਾ ਮੀਨਸ ਉਹ ਪੋਸੀਬਲ ਨਹੀਂ ਹੈਗੀ ਆਪਾਂ ਸੂਟ ਵੀਅਰ ਕਰਨਾ। ਔਰ ਥੋੜੀ ਜਿਹੀ ਕਿਤੇ ਨਾ ਕਿਤੇ ਇਹ 'ਚ ਟਰਾਂਸਪੇਰੈਂਸੀ ਵੀ ਹੁੰਦੀ ਆ, ਇਸ ਕਰਕੇ ਆਪਾਂ ਨੂੰ ਲਾਈਨਿੰਗ ਦੀ ਨੀਡ ਪਵੇਗੀ ਇਸ ਸੂਟ ਦੇ। ਸ਼ਰਟ ਦੇ ਨੀਚੇ ਪਵੇਗੀ, ਬਾਟਮ ਦੇ ਤੁਸੀਂ ਬੇਸ਼ੱਕ ਨਾ ਲਗਵਾਇਓ ਤੁਸੀਂ, ਹਨਾ। ਤੇ ਪ੍ਰੋਪਰ 2.5 ਮੀਟਰ ਦੀ ਤੁਹਾਨੂੰ ਸ਼ਰਟ ਦੀ ਲੈਂਥ ਮਿਲੇਗੀ ਤੇ ਇਹਦੀ ਵਿਡਥ ਬਹੁਤ ਜ਼ਿਆਦਾ ਗੀ। ਸ਼ਰਟ ਦੀ ਜਿਹੜਾ ਘੇਰਾ ਗਾ ਉਹ ਬਹੁਤ ਜ਼ਿਆਦਾ ਬਣਿਆ ਹੋਇਆ ਗਾ ਤੇ ਬਹੁਤ ਚੌੜਾਈ ਦੇ ਵਿੱਚ ਹੈਗਾ। ਤੇ ਤੁਸੀਂ ਜਿੰਨਾ ਮਰਜ਼ੀ ਤੁਹਾਡੀ ਲੈਂਥ ਆ, ਜਿੰਨਾ ਮਰਜ਼ੀ ਤੁਹਾਡਾ ਘੇਰਾ, ਮੀਨ ਤੁਸੀਂ ਹੈਵੀ ਹੋ, ਹਨਾ, ਹਾਈਟ ਜ਼ਿਆਦਾ ਗੀ, ਤਾਂ ਤੁਸੀਂ ਆਰਾਮ ਨਾਲ ਇਹ ਵਾਲੇ ਸੂਟ ਆ ਜਿਹੜਾ ਬਣਾ ਸਕਦੇ ਹੋ ਆਪਣੇ ਲਈ। ਤੇ ਇਹਦੇ ਜਿਹੜਾ ਕਲਰ ਤੁਹਾਨੂੰ ਪ੍ਰੋਪਰ ਪਤਾ ਚੱਲ ਰਿਹਾ ਹੋਵੇਗਾ, ਵੀਡੀਓ ਦੇ ਵਿੱਚ ਸੇਮ ਕਲਰ ਆ ਰਿਹਾ ਹੈਗਾ ਜੀ। ਤੇ ਜਿਹੜੀ ਇਹਦੇ ਦੋਨੋਂ ਸਾਈਡ ਦੇ ਉੱਪਰ ਪੱਟੀ ਲੱਗੀ ਹੋਈ ਹੈਗੀ, ਇਹ ਵਾਲੀ ਐਮਬ੍ਰੋਇਡਰੀ ਵਾਲੀ ਹੁੰਦੀ ਆ, ਟਿਸ਼ੂ ਵਾਲੀ ਪੱਟੀ ਹੁੰਦੀ ਹੈ ਜਿਹੜੀ ਕਿ ਤੁਸੀਂ ਬਹੁਤ ਸੌਫਟ ਆ, ਇਹ ਕੋਈ ਇਦਾਂ ਚੁਭਣ ਵਾਲੀ ਨਹੀਂ। ਤੁਸੀਂ ਚਾਹੇ ਇਹਨੂੰ ਆਪਣੀ ਨੈਕ ਤੇ ਲਗਵਾ ਲਿਓ, ਘੇਰੇ ਤੇ ਲਗਵਾ ਲਿਓ, ਤੁਸੀਂ ਕਲੀਆਂ ਕੱਢ ਬਣਾ ਸਕਦੇ ਹੋ ਇਹਦੀਆਂ ਜਾਂ ਬਾਜੂ ਦੇ ਉੱਤੇ ਲਗਵਾ ਸਕਦੇ ਹੋ। ਜਿਵੇਂ ਤੁਸੀਂ ਚਾਹੋਗੇ ਤੁਹਾਡੀ ਡਿਜ਼ਾਈਨਿੰਗ ਉਸ ਤਰ੍ਹਾਂ ਹੋ ਜਾਏਗੀ। ਤੁਸੀਂ ਸਾਡੇ ਕੋਲ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ, ਵਿਦ ਸਟਿਚਿੰਗ ਵੀ ਲੈ ਸਕਦੇ ਹੋਗੇ। ਤੇ ਇਹ ਪਲੇਨ ਹੀ ਸੂਟ ਵੈਸੇ ਜ਼ਿਆਦਾ ਸੋਹਣਾ ਲੱਗਦਾ ਹੁੰਦਾ, ਪਰ ਜੇ ਤੁਸੀਂ ਕਹੋਗੇ ਤਾਂ ਅਸੀਂ ਤੁਹਾਨੂੰ ਐਮਬ੍ਰੋਇਡਰੀ ਵੀ ਕਰਵਾ ਕੇ ਦੇ ਦਾਂਗੇ। ਵੈਸੇ ਸੂਟ ਪਲੇਨ ਹੀ ਬਹੁਤ ਐਲੀਗੈਂਟ ਲੁੱਕ ਦੇ ਲੱਗਦੇ ਹੁੰਦੇ ਆ। ਤੇ ਇਹਦੀ ਜਿਹੜੀ ਬਾਟਮ ਆ ਉਹ ਇਸ ਤਰ੍ਹਾਂ ਆਏਗੀ ਜੀ, ਹੈਵੀ ਮਸਲੀਨ ਵਾਲਾ ਫੈਬਰਿਕ ਆ, ਬਹੁਤ ਵਧੀਆ ਫੈਬਰਿਕ ਆ। ਇਹਦੇ ਤੇ ਤੁਸੀਂ ਬੇਸ਼ੱਕ ਲਾਈਨਿੰਗ ਨਾ ਲਗਾਇਓ ਤਾਂ ਵੀ ਚੱਲ ਜਾਏਗਾ ਜੀ, ਬਟ ਸ਼ਰਟ ਦੇ ਉੱਤੇ ਲਾਈਨਿੰਗ ਲੱਗੇਗੀ ਹੀ ਲੱਗੇਗੀ। ਤੇ ਇਹ ਵਾਲਾ ਇਹਦਾ ਦੁਪੱਟਾ ਆਏਗਾ ਜਿਹੜਾ ਕਿ ਪੂਰਾ ਸਾਟਨ ਦਾ ਦੁਪੱਟਾ ਹੈਗਾ ਤੇ ਡਿਜ਼ਾਈਨਰ ਲੁੱਕ ਦਾ ਦੁਪੱਟਾ ਜੀ, ਤੁਸੀਂ ਦੇਖੋਗੇ ਇਸ ਤਰ੍ਹਾਂ। ਥੋੜਾ ਫੈਨ ਘੱਟ ਕਰ ਦਿਓ। ਆਹ ਦੁਪੱਟਾ ਆਏਗਾ ਜੀ ਇਹਦਾ ਪ੍ਰੋਪਰ ਡਿਜ਼ਾਈਨਰ ਲੁੱਕ ਦਾ, ਦੇਖੋਗੇ ਤੁਸੀਂ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੋਇਆ ਵਿਆ। ਫੋਰ ਸਾਈਡ ਜਿਹੜੇ ਇਹਦੇ ਬਣੇ ਹੋਏ ਆ ਉਹ ਆਪਣੇ ਸੂਟ ਦੇ ਨਾਲ ਦੇ ਬਣੇ ਹੋਏ ਆ। ਤੁਸੀਂ ਚਾਹੋ ਤਾਂ ਇਹਨੂੰ ਥੋੜੀ ਬਹੁਤੀ ਲੇਸ ਦੀ ਫਿਨਿਸ਼ਿੰਗ ਦੇ ਸਕਦੇ ਹੋ, ਵੈਸੇ ਕੋਈ ਨੀਡ ਵੀ ਨਹੀਂ ਹੈਗੀ ਕਿਉਂਕਿ ਦੁਪੱਟਾ ਆਪਣੇ ਆਪ ਵਿੱਚ ਫੁੱਲੀ ਕੰਪਲੀਟ ਬਹੁਤ ਸੋਹਣਾ ਦੁਪੱਟਾ ਹੈ। ਪੂਰਾ 2.5 ਮੀਟਰ ਦਾ ਦੁਪੱਟਾ ਹੈ ਤੇ ਪੂਰੀ ਵਿਡਥ ਹੈ ਜੀ ਇਹਦੇ ਦੁਪੱਟੇ ਦੀ। ਇਸ ਤਰ੍ਹਾਂ ਇਹਦੇ ਪੱਲੇ ਆਣਗੇ ਜੀ ਦੁਪੱਟੇ ਦੇ। ਬਹੁਤ ਸੋਹਣੀ ਲੁੱਕ ਆਏਗੀ ਸੂਟਾਂ ਦੀ ਤੇ ਆਉਣ ਵਾਲੇ Weather ਦੇ ਵਿੱਚ ਤੁਸੀਂ ਆਰਾਮ ਨਾਲ ਇਹ ਵਾਲੇ ਸੂਟ ਵੇਅਰ ਕਰ ਸਕਦੇ ਹੋ। ਵੈਸੇ ਜਿਹੜੇ ਟਸਰ ਸਿਲਕ ਦੇ ਸੂਟ ਹੁੰਦੇ ਆ, ਇਹ ਤੁਸੀਂ ਗਰਮੀ ਸਰਦੀ ਜਦੋਂ ਚਾਹੋ ਉਦੋਂ ਪਾ ਸਕਦੇ ਹੁੰਦੇ ਹੋਗੇ।
ਤੇ ਸਕਰੀਨ ਦੇ ਉੱਪਰ ਤੁਹਾਨੂੰ ਪ੍ਰਾਈਸ ਸ਼ੋ ਹੋ ਗਏ ਹੋਣਗੇ ਜੀ। ਆਪਾਂ ਤੁਹਾਨੂੰ ਫੈਬਰਿਕ ਦੀ ਫੁੱਲ ਇਨਫੋਰਮੇਸ਼ਨ ਦੇ ਦਿੱਤੀ ਆ ਤੇ ਜੇਕਰ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਤੁਸੀਂ ਉਹਦੇ ਤੇ ਸਾਨੂੰ ਡੀਐਮ ਕਰ ਸਕਦੇ ਹੋਗੇ ਤੇ ਆਪਣੇ ਲਈ ਬੁਕਿੰਗ ਕਰਵਾ ਸਕਦੇ ਹੋਗੇ। ਵਿਦਇਨ 3 ਔਰ 4 ਡੇਜ਼ ਦੇ ਵਿੱਚ ਅਗਰ ਤੁਸੀਂ ਪੰਜਾਬ 'ਚ ਤਾਂ ਤੁਹਾਡੇ ਤੱਕ ਸੂਟ ਪਹੁੰਚ ਜਾਏਗਾ, ਬਟ ਅਗਰ ਤੁਸੀਂ ਪੰਜਾਬ ਤੋਂ ਕਿਸੇ ਹੋਰ ਸਟੇਟ ਦੇ ਵਿੱਚੋਂ ਤਾਂ 1 ਵੀਕ ਲੱਗਦਾ। ਐਂਡ ਅਗਰ ਤੁਸੀਂ ਬਾਹਰ ਫੋਰਨ ਦੇ ਵਿੱਚੋਂਗੇ ਤਾਂ ਕਿਸੇ ਵੀ ਕੰਟਰੀ ਵਿੱਚ ਹਰ ਤਰ੍ਹਾਂ ਦੀ ਆਪਾਂ ਸ਼ਿਪਿੰਗ ਰੱਖਦੇ ਆਂਗੇ ਜੀ। ਤੁਸੀਂ ਸ਼ਿਪਿੰਗ ਕਰਵਾ ਸਕਦੇ ਹੋ ਸਾਡੇ ਕੋਲ ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ। ਤੇ ਇੱਕ ਅਗਰ ਤੁਸੀਂ ਸਾਡੇ ਚੈਨਲ ਉੱਤੇ ਫਸਟ ਟਾਈਮ ਆਏ ਹੋਗੇ ਤਾਂ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਅਗਰ ਤੁਹਾਨੂੰ ਵੀਡੀਓ ਵਧੀਆ ਲੱਗੇ। ਪੂਰੀ ਵੀਡੀਓ ਦੇਖਿਓ, ਵਧੀਆ ਤੁਹਾਨੂੰ ਵਧੀਆ ਸੋਹਣੇ ਸੂਟ ਦਿਖਾ ਰਹੇ ਹਾਂ ਆਪਾਂ। ਤੇ ਇਹ ਵਾਲਾ ਸੂਟ ਦੇਖੋਗੇ ਜੀ ਤੁਸੀਂ, ਐਕਚੁਅਲੀ ਇਹ ਸੂਟ ਹਜੇ ਸਾਡਾ ਸਟਿਚ ਹੋਣਾਗਾ, ਮੀਨਜ਼ ਭੈਣ ਨੇ ਸਟਿਚ ਕਰਵਾਉਣਾਗਾ ਤੇ ਅਸੀਂ ਤੁਹਾਨੂੰ ਪਹਿਲਾਂ ਹੀ ਸ਼ੋਅ ਕਰਤਾ ਕਿਉਂਕਿ ਮੈਨੂੰ ਇਹ ਸੀਗਾ ਵੀ ਚਲੋ ਤੁਹਾਡੇ ਤੱਕ ਇੱਕ ਆਈਡੀਆ ਮਿਲ ਜਾਂਦਾ ਕਿ ਹਾਂ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਆਪਾਂ ਕਰਦੇ ਆਂਗੇ। ਠੀਕ ਹੈ ਜੀ, ਇਹ ਵਾਲਾ ਸੂਟ ਆ ਇਸ ਤਰ੍ਹਾਂ, ਇਹ ਸ਼ਰਟ ਦਾ ਫਰੰਟ ਪੀਸ ਹੈਗਾ ਜੀ। ਠੀਕ ਹੈ, ਪਹਿਲਾਂ ਤਾਂ ਕਲਰ ਦੇਖੋ, ਫੈਬਰਿਕ ਹੈ ਜੀ ਜਿਹੜਾ ਉਹ ਇਹਦਾ ਥੋੜਾ ਜਿਹੜਾ ਖਾਦੀ ਸਿਲਕ ਹੁੰਦਾਗਾ ਸੈਮੀ ਵਾਲਾ, ਉਹ ਵਾਲਾ ਫੈਬਰਿਕ ਆ, ਬਟ ਬਹੁਤ ਸੁਪੀਰੀਅਰ ਵਧੀਆ ਕੁਆਲਿਟੀ ਵਾਲਾ ਫੈਬਰਿਕ ਆਪਾਂ ਹਮੇਸ਼ਾ ਹੀ ਲਾਉਣੇ ਆ ਤੇ ਹਮੇਸ਼ਾ ਹੀ ਤੁਹਾਨੂੰ ਕਹਿਣਾ ਹੁੰਦਾ ਕਿ ਵਰਕ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੁੰਦੀ ਹੈ ਕਿ ਆਪਣਾ ਵਰਕ ਐਮਬ੍ਰੋਇਡਰੀ ਬਹੁਤ ਵਧੀਆ ਹੁੰਦਾ। ਇਹਦੇ ਵਿੱਚ ਆਪਾਂ ਗ੍ਰੇ ਕਲਰ ਦੀ ਲੇਸ ਆ ਜਿਹੜੀ ਉਹ ਇਨਸਰਟ ਕੀਤੀ ਹੈਗੀ ਸੂਟ ਦੇ ਵਿੱਚ ਤੇ ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਇਹ ਸਾਰਾ ਆਪਾਂ ਵਰਕ ਕੀਤਾ ਹੋਇਆ ਹੈਗਾ। ਬਾਜੂ ਦੇ ਉੱਤੇ ਵੀ ਸੇਮ ਵਰਕ ਆਏਗਾ ਜੀ, ਸਾਰੇ ਸੂਟ ਦੇ ਉੱਤੇ ਸੇਮ ਵਰਕ ਆਏਗਾ ਤੇ ਕਲਰ ਕੰਬੀਨੇਸ਼ਨ ਆਪਾਂ ਬਹੁਤ ਸੋਹਣੇ ਚੂਜ਼ ਕੀਤੇ ਹੋਏ ਆ। ਹੁਣ ਤੁਸੀਂ ਸਾਨੂੰ ਦੇਖੋ, ਇਹਨਾਂ ਨੇ ਜੀ ਫੋਟੋ ਭੇਜੀ ਸੀ ਵੈਸੇ ਤਾਂ ਵੀ ਤੁਸੀਂ ਇਸ ਫੋਟੋ ਦੇ ਕਲਰ ਦਾ ਸਾਨੂੰ ਸੂਟ ਬਣਾ ਕੇ ਦੇ ਦਿਓ, ਹਨਾ, ਤੇ ਸੌਰੀ, ਬਟ ਫਿਰ ਵੀ ਅਸੀਂ ਇਹ ਕਹਿੰਦੇ ਹੁੰਦੇ ਹਾਂ ਵੀ ਭੈਣਾਂ ਨੇ ਜਿਹੜਾ ਵੀ ਕਲਰ ਕੋਈ ਸਪੈਸ਼ਲੀ ਯੂਨੀਕ ਜਿਹਾ ਕਲਰ ਬਣਾਉਣਾ ਹੁੰਦਾ ਤਾਂ ਆਪਣੇ ਕੋਲ ਇਸ ਤਰ੍ਹਾਂ ਦਾ ਇਹ ਮੋਰ ਦਾ ਸ਼ੇਡ ਚਾਰਟ ਹੈਗਾ ਗਾ, ਤਾਂ ਤੁਸੀਂ ਇਹਦੇ ਵਿੱਚੋਂ ਕੋਈ ਵੀ ਕਲਰ ਸਾਥੋਂ ਮੰਗਵਾ ਸਕਦੇ ਹੋ। ਸਾਨੂੰ ਫੋਟੋਜ਼ ਅਸੀਂ ਤੁਹਾਨੂੰ ਭੇਜ ਦੇਵਾਂਗੇ ਤਾਂ ਤੁਸੀਂ ਆਪਣੀ ਪਸੰਦ ਦਾ ਕਲਰ ਸਾਡੇ ਤੋਂ ਕਰਵਾ ਸਕਦੇ ਹੋ। ਜਿਹੋ ਜਿਹਾ ਵੀ ਕਹੋਗੇ ਉਹੋ ਜਿਹਾ ਕਲਰ ਤੁਹਾਡੇ ਲਈ ਅਸੀਂ ਰੈਡੀ ਕਰਕੇ ਦੇਵਾਂਗੇ। ਹਾਂ, ਇਹ ਚੀਜ਼ ਹੋ ਸਕਦੀ ਹੈ ਕੁਝ ਕਲਰ ਆ ਜਿਹੜੇ ਉਹ ਆਪਾਂ ਨੂੰ ਸਿਰਫ ਪਿਓਰ ਦੇ ਵਿੱਚ ਰੈਡੀ ਹੁੰਦੇ ਨੇ ਔਰ ਕੁਝ ਕਲਰ ਜਿਹੜੇ ਆਪਣੇ ਕੋਲੇ ਸੈਮੀ ਦੇ ਵਿੱਚ ਹੁੰਦੇ ਨੇਗੇ। ਤੇ ਡਾਈਏਬਲ ਫੈਬਰਿਕ ਵੀ ਹੁੰਦਾ ਆਪਣੇ ਕੋਲੇ ਔਰ ਵਿਦਆਊਟ ਡਾਈ ਵੀ ਫੈਬਰਿਕ ਹੁੰਦਾਗਾ। ਤੇ ਤੁਸੀਂ ਜਿਸ ਤਰ੍ਹਾਂ ਦਾ ਕਲਰ ਅਸੀਂ ਤੁਹਾਨੂੰ ਫੋਟੋ ਭੇਜਾਂਗੇ, ਤੁਸੀਂ ਜਿਹੜਾ ਕਲਰ ਚੂਜ਼ ਕਰੋਗੇ, ਕਈ ਵਾਰ ਆਪਾਂ ਕੰਬੀਨੇਸ਼ਨ ਕਰ ਲੈਂਦੇ ਤਾਂ ਕਰ ਸਕਦੇ ਹੋ। ਇਹ ਸ਼ੇਡ ਚਾਰਟ ਦਿਖਾਉਣ ਦਾ ਮੇਰਾ ਪਰਪਸ ਇਹ ਹੁੰਦਾਗਾ ਕਿ ਕਈ ਵਾਰ ਆਪਾਂ ਨੂੰ ਕਲਰ ਚੂਜ਼ ਕਰਨ ਦੇ ਵਿੱਚ ਮੁਸ਼ਕਲ ਆਉਂਦੀ ਹੈ, ਬਟ ਇਸ ਦੇ ਅਕੋਰਡਿੰਗ ਆਪਾਂ ਨੂੰ ਸੇਮ ਕਲਰ ਮਿਲ ਜਾਂਦਾਗਾ। ਤੇ ਅਗਰ ਤੁਹਾਡੇ ਕੋਲ ਵੀ ਇਸ ਤਰ੍ਹਾਂ ਦਾ ਹੈਗਾਗਾ, ਮੀਨਸ ਇਹ ਵਾਲਾ ਸ਼ੇਡ ਚਾਰਟ, ਤਾਂ ਤੁਸੀਂ ਸਾਨੂੰ ਆਪਣੇ ਸ਼ੇਡ ਚਾਰਟ ਦਾ ਨੰਬਰ ਵੀ ਦੱਸ ਸਕਦੇ ਹੋਗੇ। ਤੇ ਇਸ ਤੋਂ ਬਿਨਾ ਇਹ ਵਾਲੇ ਸੂਟ ਦਾ ਵੀ ਆਪਾਂ ਤੁਹਾਨੂੰ ਦੱਸਿਆ ਵੀ ਬਹੁਤ ਸੋਹਣਾ ਇਹ, ਨਾ ਯੈਲੋ ਕਲਰ ਆ ਨਾ ਮਹਿੰਦੀ ਕਲਰ ਆ, ਨਿਓਨ ਜਿਹਾ ਕਲਰ ਆ, ਬਹੁਤ ਪਿਆਰਾ ਕਲਰ ਹੈਗਾ, ਕੰਬੀਨੇਸ਼ਨ ਹੈਗਾ। ਠੀਕ ਹੈ ਜੀ, ਤੇ ਇਸ ਤਰ੍ਹਾਂ ਇਹਦੀ ਬਾਜੂ ਦੇ ਉੱਪਰ ਵੀ ਆਏਗਾ। ਬਾਜੂ ਦੇ ਉੱਪਰ ਹਜੇ ਆਪਾਂ ਥੋੜੀ ਬਹੁਤੀ ਇਹਦੀ ਲੇਸ ਦੀ ਫਿਨਿਸ਼ਿੰਗ ਆ ਜਿਹੜੀ ਉਹ ਕਰਨੀ ਹੈਗੀ, ਹਜੇ ਪੈਂਡਿੰਗ ਹੈਗੀ। ਤੇ ਇਹ ਵਾਲੀ ਇਹਦੀ ਬਾਜੂ ਆਉਣਗੀਆਂ।
ਠੀਕ ਹੈ ਜੀ। ਪਰ ਇਹ ਸਿਰਫ ਸਾਨੂੰ ਇੱਕ ਆਈਡੀਆ ਦਿੱਤਾ ਵੀ ਤੁਸੀਂ ਇਸ ਤਰ੍ਹਾਂ ਦੀਆਂ ਲੇਸਿਸ ਸਾਡੇ ਤੋਂ ਇਨਸਰਟ ਕਰਵਾ ਕੇ ਵੀ ਤੁਸੀਂ ਸਾਡੇ ਤੋਂ ਸੂਟ ਆ ਜਿਹੜੇ ਰੈਡੀ ਕਰਵਾ ਸਕਦੇ ਹੋ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ ਜੀ। ਠੀਕ ਹੈ ਜੀ। ਤੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਨੈਕਸਟ ਸੂਟ, ਪਰ ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਆ, ਅਗਰ ਤੁਸੀਂ ਸਾਡੇ Instagram channel ਨੂੰ ਹਜੇ ਤੱਕ ਨਹੀਂ ਪੇਜ ਨੂੰ ਫੋਲੋ ਕੀਤਾ ਤਾਂ ਉਹਨੂੰ ਵੀ ਜ਼ਰੂਰ ਫੋਲੋ ਕਰ ਲਓ ਜੀ। Instagram ਦੇ ਉੱਤੇ ਆਪਣਾ ਪੇਜ ਬਣਾਇਆ ਹੋਇਆ, ਜਿਹੜਾ ਕਿ ਤੁਹਾਨੂੰ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ ਹੋਵੇਗਾ, Kasidakari Designer Studio ਤੇ ਉਹਦੇ ਨਾਮ ਤੇ ਪੇਜ ਆ। ਉੱਥੇ ਤੁਹਾਨੂੰ ਪ੍ਰੋਪਰ ਇਹਨਾਂ ਸਾਰੇ ਸੂਟਾਂ ਦੀਆਂ ਰੀਲਸ ਆ ਜਿਹੜੀਆਂ ਉਹ ਮਿਲ ਜਾਣਗੀਆਂ। ਹੁਣ ਤੁਹਾਨੂੰ ਦਿਖਾਉਂਦੇ ਆ ਇੱਕ ਜਾਰਜੱਟ ਦਾ ਸੂਟ, ਜਿਹੜਾ ਕਿ ਬਹੁਤ ਹੀ ਨੋਮੀਨਲ ਪ੍ਰਾਈਸ ਦੇ ਵਿੱਚ ਹੈਗਾ, ਮੀਨਸ ਬਹੁਤ ਰੀਜ਼ਨੇਬਲ ਪ੍ਰਾਈਸ ਹੈ ਇਹਦੀ। ਵਿਦ ਦੁਪੱਟਾ ਤੁਹਾਨੂੰ ਇਹ ਵਾਲਾ ਸੂਟ ਮਿਲੇਗਾ। ਦੇਖੋ ਜੀ, ਇਹਦਾ ਜਿਹੜਾ ਕਲਰ ਆ ਉਹ ਬੇਬੀ ਪਿੰਕ ਆ, ਪਿਓਰ ਬੇਬੀ ਪਿੰਕ ਕਲਰ ਆ ਤੇ ਗਰਲਿਸ਼ ਲੁੱਕ ਵਾਲਾ ਸੂਟ ਵੀ ਹੈ ਜੀ ਇਹ। ਤੇ ਬਾਕੀ ਕਲਰ ਲਾਈਟ ਹੋਣ ਕਰਕੇ, ਬੜੇ ਡੀਸੈਂਟ ਐਮਬ੍ਰੋਇਡਰੀ ਹੋਣ ਕਰਕੇ ਇਹ ਕੋਈ ਵੀ ਏਜ ਦੀ ਭੈਣ ਆ ਜਿਹੜੀ ਆਰਾਮ ਨਾਲ ਸੂਟ ਪਾ ਸਕਦੀ ਹੈਗੀ। ਠੀਕ ਹੈ ਜੀ। ਤੇ ਇਹ ਬੇਬੀ ਪਿੰਕ ਕਲਰ ਆ, ਫੈਬਰਿਕ ਆ ਜਿਹੜਾ ਇਹਦਾ ਪਿਓਰ ਜਾਰਜੱਟ ਦੇ ਵਿੱਚ ਹੈਗਾ ਆਪਣਾ। ਲੈਂਥ ਘੇਰੇ ਦੀ ਤੁਹਾਨੂੰ ਕੋਈ ਇਸ਼ੂ ਨਹੀਂ ਹੈਗਾ, ਕਿਉਂਕਿ ਦੇਖੋ ਜੀ, ਇਹਦੇ ਵਿੱਚ ਉੱਪਰ ਦੋ ਫਲਾਵਰਸ ਆਪਣੇ ਜਾ ਰਹੇ ਨੇਗੇ ਤੇ ਸਾਰੇ ਸੂਟ ਦੇ ਵਿੱਚ ਇਸ ਤਰ੍ਹਾਂ ਵਾਈਟ ਕਲਰ ਦੀ ਛੋਟੀ ਛੋਟੀ ਬੂਟੀ ਬਣੀ ਹੋਏਗੀ, ਸੌਰੀ, ਤੇ ਘੇਰੇ ਦੇ ਉੱਪਰ ਵੀ ਇਸ ਤਰ੍ਹਾਂ ਐਮਬ੍ਰੋਇਡਰੀ ਹੋਈ ਵੀ ਹੈ ਜੀ। ਠੀਕ ਹੈ ਜੀ। ਘੇਰੇ ਦੇ ਉੱਪਰ ਐਮਬ੍ਰੋਇਡਰੀ ਹੈ ਤੇ ਐਮਬ੍ਰੋਇਡਰੀ ਤੁਹਾਨੂੰ ਦਿਖਾਈ ਦਿੰਨੇ ਅਸੀਂ, ਪੂਰੀ full neat and clean embroidery ਹੋਈ ਵੀ ਹੈ। ਠੀਕ ਹੈ ਜੀ। ਤੇ 5 ਮੀਟਰ ਰਨਿੰਗ ਇਹ ਫੈਬਰਿਕ ਹੋਏਗਾ, ਜਾਰਜੱਟ ਦਾ ਫੈਬਰਿਕ ਆ। ਤੇ ਇਹ ਵਾਲਾ ਇਹਦਾ ਦੁਪੱਟਾ ਆਏਗਾ, ਦੁਪੱਟਾ ਵੀ ਖੁੱਲਾ ਡੁੱਲਾ ਗਾ ਤੇ ਪਲੱਸ ਇਹਦੇ ਤੇ ਉੱਤੇ ਵੀ ਐਮਬ੍ਰੋਇਡਰੀ ਹੋਈ ਵੀ ਆ। ਦੇਖੋ ਜੀ, ਇਹ ਸਾਰੀ ਸਕੈਲਪਿੰਗ ਹੋਈ ਵੀ ਆ, ਮੀਨਜ਼ ਇਸ ਤਰ੍ਹਾਂ ਕੱਟ ਵਰਕ ਹੋਇਆ ਵਿਆ। ਤੇ ਤੁਹਾਨੂੰ ਵੀ ਪਤਾ ਅੱਜ ਕੱਲ੍ਹ ਇਕੱਲੇ ਕੱਟ ਵਰਕ ਦੇ ਕਿੰਨਾ ਜ਼ਿਆਦਾ ਪ੍ਰਾਈਸ ਹੈਗਾ। ਤੇ ਅਗਰ ਤੁਸੀਂ ਕਹੋਗੇ ਸਾਨੂੰ ਸੇਮ ਸੂਟ ਰੈਡੀ ਕਰਕੇ ਦੇ ਦਿਓ ਜੀ, ਸੌਰੀ, ਥੋੜੀ ਗਲੇ ਦੀ ਪ੍ਰੋਬਲਮ ਆ ਰਹੀ ਹੈ, ਤੇ ਅਗਰ ਤੁਸੀਂ ਕਹੋਗੇ ਸਾਨੂੰ ਸੇਮ ਸੂਟ ਰੈਡੀ ਕਰਕੇ ਦੇ ਦਿਓ ਜੀ, ਰੈਡੀ ਅਸੀਂ ਜ਼ਰੂਰ ਕਰ ਦੇਵਾਂਗੇ, ਬਟ ਉਹਦੇ ਪ੍ਰਾਈਸ ਸੇਮ ਨਹੀਂ ਲੱਗਣਗੇ, ਕਿਉਂਕਿ ਮੀਨਸ ਇਹ ਸਾਡਾ ਘੱਟ ਪ੍ਰਾਈਸ ਦੇ ਵਿੱਚ ਸੂਟ ਬਣਿਆ ਹੋਇਆ, ਪਰ ਹੁਣ ਵਾਲਾ ਸੂਟ ਜਿਹੜਾ ਹੋਏਗਾ ਉਹਦੇ ਪ੍ਰਾਈਸ ਜ਼ਿਆਦਾ ਲੱਗੇਗਾ, ਕਿਉਂਕਿ ਤੁਹਾਨੂੰ ਪਤਾ ਵੀ ਇੰਨੀ ਵਾਰ ਜ਼ਿਆਦਾ ਐਮਬ੍ਰੋਇਡਰੀ ਦੇਣੀ ਪੋਸੀਬਲ ਨਹੀਂ ਹੈਗੀ ਇੰਨੀ ਵਾਲੇ ਪ੍ਰਾਈਸ ਦੇ ਵਿੱਚ। ਤਾਂ ਇਹ ਦੇਖੋ ਜੀ, ਸਾਰੇ ਇਹਦੇ ਦੁਪੱਟੇ ਦੇ ਉੱਤੇ ਇਸ ਤਰ੍ਹਾਂ ਫਲਾਵਰਸ ਬਣੇ ਹੋਏ ਨੇ, ਸਾਰੇ ਕੰਨੀ ਦੇ ਉੱਤੇ ਫਲਾਵਰ ਜਾ ਰਹੇ ਨੇ ਔਰ ਦੋਨੋਂ ਸਾਈਡ ਜਾ ਰਹੇ ਨੇ, ਇਹ ਨਹੀਂ ਹੈਗਾ ਵੀ ਇੱਕੋ ਸਾਈਡ ਆ। ਤਾਂ ਤੁਸੀਂ ਜਿਹੜਾ ਮਰਜ਼ੀ ਸਾਈਡ ਆਪਣਾ ਸਿਰ ਤੇ ਜਾਂ ਮੋਢੇ ਦੇ ਉੱਤੇ, ਸ਼ੋਲਡਰ ਦੇ ਉੱਤੇ ਰੱਖ ਸਕਦੇ ਹੋ ਤੇ ਪੂਰੀ ਵਧੀਆ ਵਾਲੀ ਇਸ ਤਰ੍ਹਾਂ ਐਮਬ੍ਰੋਇਡਰੀ ਹੋਈ ਵੀ ਹੈ, ਬਹੁਤ ਜ਼ਿਆਦਾ ਸੋਹਣੀ। ਠੀਕ ਹੈ ਜੀ। ਤੇ ਇਹ ਸੂਟ ਦੀ ਪੂਰੇ ਦੀ ਲੁੱਕ ਆਏਗੀ, ਬਹੁਤ ਜ਼ਿਆਦਾ ਪਿਆਰੀ ਤੇ ਸੋਹਣੀ ਲੁੱਕ ਆ ਗਈ। ਕਲਰ ਬਹੁਤ ਜ਼ਿਆਦਾ ਸੋਹਣਾ ਡੀਸੈਂਟ ਜਿਹਾ ਕਲਰ ਆ, ਜਿਹੜਾ ਕਿ ਮੈਨੂੰ ਲੱਗਦਾ ਹਰ ਇੱਕ ਨੂੰ ਪਸੰਦ ਹੁੰਦਾ ਇਹ ਵਾਲਾ ਕਲਰ। ਤੇ ਬਾਕੀ ਅੱਜ ਵਾਲੇ ਸੂਟਾਂ ਦੀ ਤੁਹਾਨੂੰ ਕਲੈਕਸ਼ਨ ਵਧੀਆ ਲੱਗੀ ਹੋਏ ਤਾਂ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਤੇ ਬਾਕੀ ਸਾਡੀਆਂ ਪ੍ਰੀਵੀਅਸ ਵੀਡੀਓ ਵੀ ਦੇਖ ਸਕਦੇ ਹੋ ਤੁਸੀਂ, ਮੀਨਜ਼ ਆਪਣੀ ਪਸੰਦ ਨਾਲ ਸੂਟ ਵੀ ਭੇਜ ਸਕਦੇ ਹੋ ਤੁਸੀਂ ਵੀ, ਉਹ ਵੀ ਅਸੀਂ ਕਸਟਮਾਈਜ਼ ਕਰ ਦੇਵਾਂਗੇ ਜੀ। Hand work, ਆਰੀ work, machine work, paint work, ਆਪਾਂ ਨੀਡਲ ਵਰਕ, ਸਾਰੇ ਤਰ੍ਹਾਂ ਦੀ ਐਮਬ੍ਰੋਇਡਰੀ ਆਪਾਂ ਕਰ ਦਿਆਂਗੇ। ਤੇ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਸੂਟ ਵਧੀਆ ਲੱਗੇ ਹੋਣਗੇ। Thank you so much. SAT SHREE AAKAL ji.